ਨਵੇਂ ਕਾਨੂੰਨੀ ਹੈ ਉੱਥੇ ਪਲਾਟ ਇਹਨੇ ਲਿੱਤਾਗਾ ਪਲਾਟ ਕਿੱਥੋਂ ਆ ਤਿੰਨ ਮਹੀਨੇ ਹੋ ਗਏ ਸਕੂਟਰੀ ਬੁਲਟ ਵਰਨਾ ਗੱਡੀ ਇਹ ਕੋਟੀ ਗੱਡੀ ਮੇਰੇ ਨਾਲ ਪ੍ਰਸ਼ਾਸਨ ਦੇ ਅਧਿਕਾਰੀ ਉਹ ਵੀ ਇਮਾਨਦਾਰ ਭੇਜੋ ਸਾਰੇ ਜਾਣਪਰਦਾ ਕਰੋ ਇਹ ਕੌਨਸਟੇਬਲ ਇੰਨੀਆਂ ਕੌਨਸਟੇਬਲਾਂ ਦੇਖ ਰਹੀਆਂ ਮੈਂ ਧੁੱਪ ਚ ਡਿਊਟੀ ਕਰਦੀਆਂ ਨੇ ਮੁਲਾਜ਼ਮ ਡਿਊਟੀ ਕਰਦੇ ਨੇ ਉਹਨਾਂ ਕੋਲ ਸਕੂਟਰੀ ਤੱਕ ਨਹੀਂ ਜੁੜਦੀ ਇਹ ਇੱਕ ਮੁਲਾਜ਼ਮ ਜੋ ਜਦਾ ਵੇਖੋ ਮੈਡੀਕਲ ਰੈਸਟ ਮੈਡੀਕਲ ਰੈਸਟ ਇਹ ਜੇ ਐਡੀ ਬਿਮਾਰ ਹੈ ਘਰੇ ਕਿਉਂ ਨਹੀਂ ਬੈਠੀ ਕਿਉਂ ਸਰਕਾਰ ਦਾ ਪੈਸਾ ਘੜੀਏ ਪੈਸਾ ਮਾਨਸਾ ਡਿਊਟੀ ਕਰਕੇ ਉੱਥੇ ਪਵਾੜੀ ਹੈ ਡਿਊਟੀ ਕਰ ਰਹੀ ਹੈ ਇਸੇ ੱਲੇ ਬਹਿ ਕੇ ਡਾਕਟਰਾਂ ਨਾਲ ਜੋ ਕੀ ਨੇ ਨਰਸ ਦਾ ਕੋਰਸ ਨਹੀਂ ਕੀਤਾ ਇਹਨੂੰ ਕਿੰਨੇ ਅਲਾਉਟ ਦਿੱਤਾ ਕਿਨੇ ਇਦਕਾਰ ਦਿੱਤਾ ਇਹ ਵੱਡੇ ਵਫਦਰਾਂ ਦੀ ਮਿਲੀ ਤਾਂ ਦਿੱਤਾ ਜੋ ਪ੍ਰਸ਼ਾਸਨ ਮੈਂ ਤੁਹਾਨੂੰ ਦੱਸ ਰਹੀ ਹਾਂ ਕੀ ਕੀ ਜਦੋਂ ਟਾਈਮ ਆਊਗਾ ਮੈਂ ਉਸ ਵੱਡੇ SSP ਦੇ ਰਾਖ ਦੇ ਬੰਦੇ ਨੇ ਠੀਕ ਹੈ ਨਾ SSP ਦਾ ਨਾਮ ਕੀ ਹੈ ਨਾਮ ਦੱਸੋ ਨਾਮ ਦੱਸ ਦੋ ਨਾਮ ਵੀ ਦੱਸੂਗੀ ਮੈਂ ਪਤਾ ਹਾਸਾ ਦੇ ਨਾਤਾ ਘਟ ਕੇ ਆਈ ਆ ਮੈਂ ਤੁਹਾਨੂੰ ਚੇਤਾਵਨੀ ਕਰਦੀ ਆ ਜੇ ਮੈਨੂੰ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ ਤੁਸੀਂ ਇਹ ਗੰਦੇ ਬੰਦਿਆਂ ਨੂੰ ਬਚਾਇਆ ਤੇ ਮੈਂ ਆਪ ਦੇ ਆਪ ਨੂੰ ਇੱਥੇ ਹੀ ਬਹਿ ਕੇ ਬੱਚਾ ਸਮਾਂ ਖਤਮ ਕਰੂੰਗੀ ਉਹਦਾ ਜ਼ਿੰਮੇਵਾਰ ਆਪਰ ਸ਼ਾਸਨ ਹੋਏਗਾ ਮੈਂ ਲਿਖ ਕੇ ਜਾਊਂਗੀ ਉਹਨਾਂ ਦੇ ਵਿਦ ਪ੍ਰੂਫ ਤੇ ਮੈਂ ਤੁਹਾਨੂੰ ਹੱਥ ਜੋੜ ਕੇ ਕਹਿੰਦੀ ਆ ਜਿਹੜੇ ਵੱਡੇ ਅਧਿਕਾਰੀ ਤੁਹਾਡੇ ਨਾਲ ਰਾਤਾਂ ਕੱਟੀਆਂ ਹੋਈਆਂ ਨੇ ਠੀਕ ਹੈ ਤੁਹਾਡੀਆਂ ਚੈਟਾਂ ਤੁਹਾਡੇ ਫੋਟੋਆਂ ਸਕਰੀਨਸ਼ਾਟ ਸਭ ਕੁਝ ਮੇਰੇ ਕੋਲ ਨੇ ਮੈਨੂੰ ਤੁਹਾਡੇ ਕਹਿਣ ਤੇ ਕੋਈ ਵੀ ਗੱਲਬਾਤ ਹੋ ਗਈ ਮੇਰੇ ਦੋਵਤਿਆਂ ਨੂੰ ਜੁਮੇਵਾਰ ਤੁਸੀਂ ਹੋ ਗਿਆ ਅੱਜ ਅਸੀਂ ਸੜਕਾਂ ਤੇ ਰਹਿ ਰਹੇ ਹਾਂ 2022 ਦੇ ਮੈਨੂੰ ਘਰੋਂ ਕੱਢਿਆ ਲੇਕੋ ਥਾਂ ਨਹੀਂ ਕਰ ਰਹਿ ਨੂੰ ਮੈਂ ਤੱਕੇ ਖਾਂਦੀ ਫਿਰਦੀ ਆ ਇਹ ਸਾਰੀ ਪ੍ਰਾਪਰਟੀ ਇੰਨੇ ਬਣਾ ਰੱਖਿਆ ਕਿੱਥੋਂ ਬਣਾਈ ਐ ਮੈਂ ਐਸਐਸਪੀ ਦਾ ਪਟੰਡਾ ਐਸਐਸਪੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ ਜਿਨੇ ਨਿਆਂ ਕੀਤਾ ਅੱਜ ਹੀ ਲੇਡੀਆਂ ਨੂੰ ਪੜਿਆ ਹੋਰ ਵੀ ਕਈ ਜਿਹੜੇ ਅੱਜ ਕੰਮ ਕਰਦੇ ਨੇ ਮਲਾਜ਼ਮ ਦੀ ਆੜ ਵਿੱਚ ਮੈਂ ਉਹਨਾਂ ਨੂੰ ਵੀ ਕਹਿਣਾ ਚਾਹਨੀ ਐ ਬੰਦ ਕਰ ਦੋ ਹੁਣ ਸਰਕਾਰ ਬਹੁਤ ਜ਼ਿਆਦਾ ਜਾਗਰੂਕ ਹੋ ਗਈ ਐ ਤੇ ਤੁਸੀਂ ਬਚ ਜਾਓ ਜਿੰਨਾ ਬਚਿਆ ਜਾ ਸਕਦਾ ਦਾ ਉਹਨਾਂ ਦਾ ਨਾਮ ਕੀ ਐ ਤੁਸੀਂ ਇੱਕ ਦਾ ਵੀ ਨਾਮ ਨਹੀਂ ਲੈਤਾ ਨਾਮ ਦੱਸੂਗੀ ਮੌਕਾ ਹੋਊਗਾ ਨਾਮ ਵੀ ਦੱਸੂਗੀ ਪ੍ਰੂਫ ਵਿਦ ਪ੍ਰੂਫ ਸਮੈਤ ਲੈ ਕੇ ਆਉਂਗੀ ਚੱਟਾ ਆਈ ਲਵ ਯੂ ਤੱਕ ਦੇ ਚੱਟਾ ਲੈ ਕੇ ਆਉਂਗੀ ਮੈਂ ਇਸ ਕੁੜੀ ਦੀ ਜਾਂਚ ਵਰਤਾਲ ਕੀਤੀ ਜਾਵੇ ਜਿਹੜੀ ਨੇ ਪ੍ਰੋਪਰਟੀ ਬਣਾਈ ਐ ਕਾਸ ਪ੍ਰਾਪਰਟੀ ਤੇ ਜਾ ਕੇ ਬਿਲਡਰ ਜੇ ਗਰੀਬਾਂ ਦੇ ਘਰ ਟਾਂਦੇ ਹੋ ਗਰੀਬਾਂ ਦੇ ਘਰ ਆਏ ਨਾ ਵੀ ਚਿੱਟਾ ਵਿੱਚ ਰਿਆ ਫਿਰ ਇਹ ਮੁਲਾਜ਼ਮ ਇਹਦਾ ਮਤਲਬ ਇਹ ਨਹੀਂਗਾ ਵੀ ਇਹ ਵੱਜੂਗੀ ਐਂਦੇ ਕਰਦੇ ਬਸ ਡੋਜ਼ਰ ਫੇਰਿਆ ਜਾਵੇ ਮੇਰਾ ਘਰ ਨਹੀਂਗਾ ਮੇਰਾ ਘਰ ਪਟਕੇ ਨੇ ਘਰ ਬਣਾਇਆ ਮੈਂ ਮੰਗ ਕਰਦੀਆਂ ਸਿਆ ਪਗਮਾਨਤਵਾ ਜੀ ਆ ਦੋ ਬੱਚਾ ਦੇ ਦਰਸ ਖਾਓ ਇੰਨੇ ਨਸ਼ਾ ਵੇਚ ਕੇ ਘਰ ਬਣਾਇਆ ਹੈ ਇਹਦੇ ਘਰ ਤੇ ਬੈਡੋਜਰ ਫੇਰਿਆ ਜਾਵੇ ਹਰ ਹਾਕ ਤੇ ਪਤਨੀ ਨਹੀਂ ਚਾਹੀਦੀਗੀ ਤੁਹਾਡਾ ਸਾਰਿਆਂ ਦਾ ਬਠਿੰਡਾ ਵਾਸੀ ਜਿਹੜੇ ਵੀ ਮੁਲਾਜ਼ਮ ਨੇ ਜਿਨ੍ਹਾਂ ਨੇ ਇਹਨੂੰ ਰੰਗਿਆਤੀ ਫੜਿਆ ਬਹੁਤ ਬਹੁਤ ਧੰਨਵਾਦ ਕਿੰਨੇ ਘਰ ਹੈ ਇਹਦੇ ਕਿੱਥੇ ਕਿੱਥੇ ਹੈ ਇੰਨਾ ਜੀ ਆਦਰਸ਼ ਨਗਰ 500 ਗਾਜ ਦਾ ਪਲਾਟ ਹੈ ਜੀ ਦੇਖਿਆ ਕਿ ਸਾਂਚੌਂਕ ਕੋਲ ਅੱਗੇ ਕਲੋਨੀ ਨਵੀਂ ਹੈ ਅਤੇ ਇਹਨੇ 150 ਗੱਡਾ ਪਲਾਟ ਲੈ ਵਿਰਾੜ ਗ੍ਰੀਨ ਮੰਨੀ ਤਾਂ ਨੀ ਕਲੋਨੀ ਐ ਤੁਸੀਂ ਜਾਂਚ ਕਰੋ ਕਿੰਨੇ ਰੁਪਏ ਦੀ ਕਿੰਨੇ ਕਰੋੜ ਦੀ ਕੋਟੀ ਹੋਊਗੀ ਅਤੇ 200 ਗੱਡ ਦੀ ਕੋਟੀ ਐ ਸਕੂਟੀ ਬੁਲਟ ਵਰਨਾ ਗੱਡੀ ਆਡੀ ਗੱਡੀ ਥਾਰ ਥਾਰ ਜ਼ਿੰਮੇਦਾਰ ਬੰਦਾ ਵੀ ਨਹੀਂ ਲੈ ਸਕਦਾਗਾ ਕਿਸ਼ਤਾਂ ਤੇ ਲੈਂਦਾ ਉਹ ਵੀ ਜਾ ਕੇ ਤੇ ਨਾ ਕਿੰਨੀ ਹੋਗੀ ਇਹਦੀ ਇਹਦੀ ਤਾਂ ਕਾ 70 80 ਹਜ਼ਾਰ ਹੋਗੀ ਬਿਮਾਰ ਰਹਿੰਦੀ ਐ ਜਦੋਂ ਦੇਖੋ ਜੀ ਮੇਰੇ ਕੋਲ ਪ੍ਰੂਫ ਨੇ ਇਹ ਜਦੋਂ ਦੇਖੋ ਰਸਤਾ ਤੇ ਰਹਿੰਦੀ ਐ ਮੈਡੀਕਲ ਰਸਤਾ ਬਿਮਾਰ ਐ ਘਰੇ ਬੈ ਕਿਔਰ ਦੂਜਾ ਕਰ ਖਰਾਬ ਕਰ ਦਿੱਤੀ ਸੀ ਆਪਰਾ ਗੱਲ ਕੀ ਹੈ ਕਿ ਗੱਲ ਜੋ 2022 ਦੀ ਮੈਂ ਆਪਦੇ ਘਰੇ ਰੰਗੀ ਹਤੇ ਮੇਰੇ ਘਰ ਹਸਬੰਡ ਨੂੰ ਤੈਨੂੰ ਪੜਿਆ ਸੀ ਮੇਰਾ ਹਸਬੰਡ ਐਂਬੂਲੈਂਸ ਦਾ ਕੰਮ ਕਰਦਾ ਸੀਗਾ ਆ ਮبولਾ ਦੀ ਆੜ ਵਿੱਚ ਚਿੱਟਾ ਵੇਚਦੇ ਸੀ ਮੈਂ ਬਹੁਤ ਕੁਰਲਾਈ ਵੀ ਤੂੰ ਇਹ ਕੰਮ ਛੱਡ ਦੇ ਆਉਂਦੇ ਤੇ ਪਹਿਲਾਂ ਵੀ ਮੁਕੱਦਮੇ ਨੇ ਠੀਕ ਆਉਂਦੇ ਕੋ ਨਜਾਇਜ਼ ਅਸਲੇ ਵੀ ਬਰਾਮਤ ਹੋਏ ਸੀਗੇ ਉਹ ਮੁਕੱਦਮੇ ਚੱਲ ਵੀ ਰਹੇ ਨੇ ਇਸ ਟਾਈਮ ਵੀ ਉਹ ਬਾਹਰ ਤੁਰਿਆ ਫਿਰਦਾ ਹੈਗਾ ਮੈਨੂੰ ਆਉਂਦੇ ਤੋਂ ਖਤਰਾ ਹੈ ਉਹ ਨਾਲ ਸੀ ਕੱਲ ਵੀ ਬਲਵਿੰਦਰ ਸੋਨੂ ਨਾਲ ਸੀਗਾ ਅੱਡਾ ਸਮਾਨ ਉਹ ਲੈ ਕੇ ਗਿਆ ਸਰਸੇ ਉਹਦੀ ਲੋਕੇਸ਼ਨ ਚੈੱਕ ਕਰੋ ਫੋਨ ਨੰਬਰ ਉਹਨੇ ਬੰਦ ਕੀਤੇ ਸਰਸੇ ਗਿਆ ਸੀਗਾ ਸਮਾਨ ਲੈ ਕੇ ਅੱਡਾ ਸਮਾਨ ਇੰਦੇ ਕੋਲ ਸੀਗਾ ਉਹਨੂੰ ਫੜਿਆ ਜਾਵੇ ਆਉਂਦੇ ਤੋਂ ਕ੍ਰਾਈਮ ਬੰਦਾ ਹੈ ਉਹਦੇ ਤੇ ਪੰਜਾਬ ਕਦਮ ਨੇ ਬਲਵਿੰਦਾ ਸਿੰਘ ਸੋਨੂ ਨੂੰ ਅਰੈਸਟ ਕੀਤਾ ਜਾਵੇ ਹਰ ਹਾਲਤ ਦੇ ਕਿਉਂਕਿ ਅਸੀਂ ਐਸਐਸਪੀ ਐਸਐਸਪੀ ਗੁਫੀਆ ਰਾਜ ਬਲਵਿੰਦਾ ਸਿੰਘ ਨੂੰ ਦੱਸੇ ਹੋਏ ਨੇ ਕਿਉਂਕਿ ਉਹ ਇਹੰਤੇ ਕਰਕੇ ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰੋਗੇ ਤੇ ਮੈਂ ਤੁਹਾਨੂੰ ਖੁੱਲਾ ਚੈਲੰਜ ਵੀ ਕਰ ਰਹੀ ਹਾਂ ਤੇ ਖੁੱਲੀ ਰਿਕਵੈਸਟ ਵੀ ਕਰ ਰਹੀ ਹਾਂ ਜਿਹੜੇ ਅਫਸਰ ਇਹਨਾਂ ਸਹਿਯੋਗ ਕਰ ਰਹੇ ਨੇ ਮੈਂ ਰਿਕਵੈਸਟ ਕਰਦੀ ਹਾਂ ਬਹੁਤ ਤੁਸੀਂ ਲੋਕਾਂ ਦੇ ਨਾਲ ਕਾਰਖਣਾਬ ਕਰਤੇ ਹੋਰ ਨਾ ਕਰੋ ਤੁਹਾਡੇ ਅੱਗੇ ਬੇਨਤੀ ਹੈ ਛੱਡ ਦੋ ਇਹ ਜਿਹੇ ਬੰਦਿਆਂ ਤੋਂ ਦੂਰੋ ਆਦਾ ਵੀ ਘਰ ਵਸਾਉਂਦ ਦੂਜਿਆਂ ਦਾ ਵੀ ਵਸਣ ਦੋ ਐਸੇ ਕਿਨੋਂ ਮਿਲਣ ਆਏ ਐਸਐਸਪੀ ਮੈਨੂੰ ਮਿਲਣ ਆਏ ਤੁਸੀਂ ਕੋਈ ਸ਼ਿਕਾਇਤ ਦੇਣਾ ਨਹੀਂ ਐ ਮੈਡਮ ਨੂੰ ਮੈਂ ਬੇਨਤੀ ਕਰਨਾ ਚਾਹਨੀ ਆ ਦੂਜਿਆਂ ਦੇ ਘਰ ਟਾਏ ਨਾ ਬਰਡੋਜਰ ਜਿਹੜੇ ਚਿੱਟਾ ਵੇਚਦੇ ਸੀਗੇ ਐਂਦੇ ਘਰ ਵੀ ਟਾਇਆ ਜਾਵੇ ਬਰਡੋਜਰ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ ਇਸ ਲੇਡੀਜ਼ ਦੇ ਬਹੁਤ ਖੁਲਾਸੇ ਹੋਣਗੇ ਡਿਮਾਂਡ ਮਿਲਿਆ ਜੱਸ ਸਾਹਿਬ ਕੋਲੋਂ ਡਿਮਾਂਡ ਨਾਲ ਚੰਗੀ ਦਾ ਤਸੱਲੀ ਬਲਵਿੰਦਰ ਸਿੰਘ ਨੂੰ ਕਾਬੂ ਕਰੋ ਬਹੁਤ ਵੱਡੇ ਅਧਿਕਾਰੀਆਂ ਦੇ ਵੀ ਨਾਮ ਨਿਕਲਣਗੇ ਤੇ ਵੱਡੇ ਵੱਡੇ ਗੈਂਗਸਟਰਾਂ ਦੇ ਵੀ ਤੇ ਜੋ ਨਸ਼ਾ ਤਸਕਰ ਨੇ ਇਹ ਫਾਜ਼ਲ ਕਾ ਤੋਂ ਨਸ਼ਾ ਲੈ ਕੇ ਆਂਦੀ ਹੈ 4 ਤਰੀਕ ਨੂੰ ਇਹਦੇ ਕੋਲ 1 ਕਿਲੋ 300 ਗ੍ਰਾਮ ਨਸ਼ਾ ਸੀਗਾ ਚਿੱਟਾ ਸੀਗਾ ਕਿਸਾਨ ਚੌਕ ਤੇ ਵੀਡੀਓ ਹੈ सदर थाना ਦੇ ਵਿੱਚ ਪ੍ਰਜੈਕਟ ਦੋਨੇ ਵਰਨਾ ਗੱਡੀ ਤੇ ਸੀ ਦਿੱਲੀ ਨੰਬਰ ਸੀ ਠੀਕ ਹੈ ਜੀ ਗੱਡੀ ਦੇ ਪਿਛਲੇ ਪਾਸੇ ਸੀਗਾ ਪਰਜਪੁਰ ਤੋਂ ਲੈ ਕੇ ਆਏ ਸੀ ਪ੍ਰਸ਼ਾਸਨ ਨੇ ਰੋਕਿਆ ਵੀ ਮਲਾਜਮਾਂ ਨੇ ਰੋਕਿਆ ਇਹਨੇ ਗੱਡੀ ਨੂੰ ਹੱਥ ਨਹੀਂ ਲਾਣ ਦਿੱਤਾ ਕਹਿੰਦੇ ਮੈਂ ਗੱਡੀ ਨੂੰ ਹੱਥ ਨਹੀਂ ਲਾਣ ਦੇਣਾ ਮੈਂ ਵੀ ਮਲਾਜਮਾਂ ਉੱਥੇ ਕਿਉਂਕਿ ਲੀਡਿੰਗ ਮਲਾਜਮ ਨਹੀਂ ਸੀ ਮੁੱਕ ਕੇਤੇ ਤੇ ਉੱਥੇ ਜੋ ਨਾਲ ਦੇ ਮਲਾਜਮਾਂ ਦਾ ਬੰਦਿਆਂ ਦਾ ਜੋਰ ਨਹੀਂ ਚੱਲਿਆ ਕਿਉਂਕਿ ਇਹਦਾ ਕੰਮ ਹੀ ਹੈ ਇਹ ਅਲਿਗੇਸ਼ਨ ਲਾ ਦਿੰਦੀ ਆ ਵੀ ਮੇਰੇ ਤੇ ਹੱਥ ਪਾਇਆ ਇਸ ਕਰਕੇ ਦਾ ਟਿੱਪ ਚਲ ਆ ਵੀਡੀਓ ਸਦਰਥਾਨੇ ਚ 4 ਤਰੀਕ ਨੂੰ ਇਹ ਫਾਜ਼ਲ ਕਾ ਤੋਂ ਲੋਕੇਸ਼ਨ ਚੈੱਕ ਕਰੋ ਹਾਜ਼ਰ ਕਰੋ 1 ਕਿਲੋ 300 ਗ੍ਰਾਮ ਹਿਰੋਇਨ ਲੈ ਕੇ ਆਈ ਹੈ ਸਾਹਸਤ 7 ਵਜੇ ਮਾਨ ਸਰਕਾਰ ਦਾ ਕਿਸ ਤਰ੍ਹਾਂ ਲੱਗਦਾ ਉਪਰਾਲਾ ਜਿਹੜਾ ਬਹੁਤ ਵਧੀਆ ਮਾਨ ਸਰਕਾਰ ਦਾ ਬਹੁਤ ਵਧੀਆ ਨਾ ਹੀ ਉਹ ਜਿਹੜੇ ਬੰਦੇ ਨੇ ਉਹਨਾਂ ਨੂੰ ਛੱਡ ਰਿਆ ਜਾਂ ਕੋਈ ਮੁਲਾਜ਼ਮ ਹੈ ਤਾਂ ਕੋਈ ਕੋਈ ਵੀ ਅਧਿਕਾਰੀ ਹੈ ਬੂਰਾ ਕੰਮ ਕਰ ਰਿਹਾਗਾ ਉਹਨਾਂ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ ਤੁਸੀਂ ਕਹਿ ਰਹੇ ਵੀ ਵੱਡੇ ਅਧਿਕਾਰੀਆਂ ਨਾਲ ਇਹ ਰਿਲੇਸ਼ਨ ਹੈ ਵੱਡੇ ਅਧਿਕਾਰੀ ਕਿੱਡੇ ਵੱਡੇ ਹੈ ਵੱਡੇ ਜੀ ਐਸਐਸਪੀ ਐਸਪੀ ਡੀਐਸਪੀ ਜਿਨ੍ਹਾਂ ਦੇ ਵਿਧ ਪ੍ਰੂਫ ਮੇਰੇ ਕੋਲ ਨੇ ਬਸ ਮੈਂ ਪਿਆਰ ਨਾਲ ਹੀ ਬੇਨਤੀ ਕਰ ਰਹੀ ਆਂ ਏ ਉਹ ਕੱਲ ਵੀ ਪਕੜੀ ਗਈ ਐ ਉਹਨਾਂ ਦੇ ਨਾਮ ਲੈ ਰਹੀ ਸੀ ਮੈਨੂੰ ਬਚਾ ਰਹੇ ਨੇ ਪਟਿੰਡੇ ਵੀ ਰਹੇ ਐ ਪਟਿੰਡੇ ਵੀ ਰਹੇ ਐ 7 ਸਾਲ ਪਹਿਲਾਂ ਡਿਊਟੀ ਕਰਕੇ ਗਏ ਐ ਪ੍ਰੈਜ਼ੈਂਟ ਵੀ ਹੁਣ ਕਿੱਥੇ ਨੇ ਮੈਂ ਮੈਂ ਜਦੋਂ ਟਾਈਮ ਮਾਊਂਗਾ ਪ੍ਰੂਫ ਹੈਗੇ ਤੁਹਾਡੇ ਕੋਲ ਵਿੱਚ ਬਿਲਕੁਲ ਹੈ ਜੀ ਮੇਰੇ ਕੋਲ ਚੈਟਾਂ ਨੇ ਉਹਨਾਂ ਦੀਆਂ ਉਹਨਾਂ ਨੇ ਮਸ਼ੀਨਾਂ ਤੱਕ ਲੈ ਕੇ ਦਿੱਤੀਆਂ ਨੇ ਇਹਨੂੰ ਐਕਸਰਸਾਈਜ਼ਆਂ ਵਾਲੀਆਂ ਸਭ ਕੁਝ ਪ੍ਰੂਫ ਐ ਐਸਐਸਪੀ ਕੋਈ ਤਾਂ ਐਸਐਸਪੀ ਐਸਐਸਪੀ ਐਸਪੀ ਡੀਐਸਪੀ ਸਾਬ ਦੇ ਮੇ ਕੋਵਿਡ ਪ੍ਰੂਫ ਨੇ ਇਸ ਕਰਕੇ ਮੈਂ ਰਿਕਵੈਸਟ ਕਰ ਰਹੀ ਆ ਤੁਹਾਡਾ ਨਾਮ ਲੈ ਕੇ ਕੱਲ ਵੀ ਕਹਿ ਰਹੀ ਸੀ ਮੈਨੂੰ ਬਚਾ ਲੈਣਗੇ ਐਜੇ ਬੰਦੇ ਨੂੰ ਛੱਡ ਦਿਓ ਦੂਰ ਹੋ ਜਾ ਮੇਰਾ ਇਹਨ ਕਾਰਵਸਨ ਦਿੱਤਾਗਾ ਤੁਹਾਡਾ ਵੀ ਕਾਰੋ ਜਾਣ ਦੂਗੀ ਉਹਨਾਂ ਨੂੰ ਵੀ ਪਤਾ ਹੈ ਬਲੈਕਮੇਲ ਹੀ ਕਰਦੀ ਰਹੀ ਹੈ ਤੁਹਾਡੇ ਕੋਲੇ ਪ੍ਰੂਫ ਹੈਗੇ ਆ ਸਾਰੇ ਹਨਾ ਸਾਰੇ ਤੁਸੀਂ ਉਹਨਾਂ ਦੇ ਨਾਮ ਲੈ ਲਓ ਨਾਮ ਨਹੀਂ ਐਵੇਂ ਆਪਾਂ ਨਾਮ ਨਹੀਂ ਲੈਣਾ ਤੁਸੀਂ ਫੇਸ ਪ੍ਰੂਫ ਫੇਸ ਕਰ ਦਿਓ ਫਿਰ ਪਰ ਕਹਾਂਗੇ ਜਦੋਂ ਵਕਤੋਂ ਮੇਰੀ ਜਦੋਂ ਸੁਣਵਾਈ ਨਹੀਂ ਕੀਤੀ ਗਈ ਇਹਦਾ ਕਰਤੇ ਡੋਜ਼ਰ ਫੇਰਾ ਜਾਵੇ ਮੈਨੂੰ ਮੇਰਾ ਘਰ ਦਵਾਇ ਜਾਵੇ ਮੈਂ ਕਰਾਇਆ ਤੇ ੱੱਕੇ ਖਾਂਦੀ ਪਰਦੀਆ ਮੇਰਾ ਕਾਰ ਸੀਗਾ ਦੋ ਗੱਡੀਆਂ ਸੀ ਵੇਚ ਕੇ ਬਲਵਿੰਦਰ ਸਿੰਘ ਨੇ ਅਮਨਦੀਪ ਦੇ ਨਾਮ ਕਰਾਤੀਆ ਟੋਟਲ ਅਮਨਦੀਪ ਕੋਲ 6 ਗੱਡੀਆਂ ਨੇ ਦੋ ਇਨੋਵਾ ਓਡੀ ਵਰਨਾ ਥਾਰ ਬੁਲਟ ਸਕੂਟਰੀ ਰੋਲੈਕਸ ਦੀਆਂ ਘੜੀਆਂ ਸੋਨਾ ਚਾਂਦੀ ਠੀਕ ਹੈ ਮੈਂ ਲੋਨ ਤਾਂ ਇਹ ਚਿੱਟੇ ਤੋਂ ਚੁੱਟੇ ਤੋਂ ਬਣਾਇਆ ਤੁਸੀਂ ਆਪ ਸਿਆਣੇ ਹੋ ਇੰਨੇ ਮੁਲਾਜ਼ਮ ਨੇ ਕਨਸਟੇਬਲਾਂ ਦੀ ਰੈਕਚ ਡਿਊਟੀ ਕਰਦੇ ਨੇ ਠੀਕ ਹੈ ਤੁੱਪੇ ਬੈਠੇ ਹੁੰਦੇ ਨੇ ਉਹਨਾਂ ਕੋਲ ਤਾਂ ਹੱਥ ਤੱਕ ਲਾਉਂਦੇ ਕਿਸਤਾ ਹੀ ਨਹੀਂ ਭਰੀਆਂ ਗਈਆਂ ਇਹ ਜੋ 2-2 ਕਰੋੜ ਦੇ ਕੋਟੇ ਕਿੱਥੋਂ ਲੈ ਸਕਦਾਗਾ ਕਦੇ ਇੱਕ ਤਾਂ ਕਿੰਨੂ ਬਲੈਕਮੇਲ ਕਰਦੀ ਹੈ ਕਦੀ ਚਲੋ ਜੋ ਹੈ ਨਾ ਮੁਤਾਬਕ ਰੋਪੜ ਸੀ ਸਰੇ ਨਾਲ ਉਹ ਦਰਖਾਸਤ ਲੈ ਕੇ ਜੋ ਵੀ ਬਣਦੀ ਕਾਰਵਾਈ ਹੈ ਮਤਲਬ ਸਿਆਣੇ ਆਪ ਸਰ ਕੋਲੋਂ ਜਾਂ ਐਸਐਸਪੀ ਮੈਮ ਨੂੰ ਮਲਾ ਕੇ ਮੈਂ ਆਪਣੇ ਕੋਲ ਹਸਪਤਾਲ ਲਵਾ ਲਵਾਂ ਇਹ ਜਾਨ ਨੂੰ ਖਤਰਾ ਦੱਸਿਆ ਜਾ ਰਿਹਾ ਜੀ ਇਹ ਕਹਿੰਦੇ ਵੀ ਸਾਨੂੰ ਧਮਕੀਆਂ ਆ ਰਹੀਆਂ ਇੰਨੀਆਂ ਜੋ ਵੀ ਦੇਖੋ ਸਾਰੇ ਐਸਐਸਪੀ ਸਭ ਮੈਮ ਆ ਜਾਣਗੇ ਜੋ ਵੀ ਇਹਨਾਂ ਦਾ ਸਕਿਉਰਟੀ ਦਾ ਬਣਦਾ ਜੀ ਜਿਵੇਂ ਵੀ ਮਤਲਬ ਹੋਵੇਗਾ ਇਹਨਾਂ ਨੂੰ ਵੀ ਸਕਿਉਰਟੀ ਨਾਲ